ਅਕਾਲ ਦੋਸਤੋ, ਮੈਂ ਅਮਰਤ ਸਿੰਘ Wahegurupura Natural Farm ਤੋਂ। ਅੱਜ ਆਪਾਂ ਗੱਲ ਕਰਦੇ ਹਾਂ ਕੈਲੰਡੂਲਾ। ਕੈਲੰਡੂਲੇ ਦੇ ਵਿੱਚ ਤਿੰਨ ਚਾਰ ਕਿਸਮਾਂ ਆਉਂਦੀਆਂ ਨੇ। ਕਈਆਂ ਦੇ ਰੰਗ ਇਸ ਤਰ੍ਹਾਂ ਸੰਤਰੀ ਹੁੰਦੇ ਨੇ ਅਤੇ ਕਈਆਂ ਦੇ ਰੰਗ ਇਸ ਤਰ੍ਹਾਂ ਯੈਲੋ ਹੁੰਦੇ ਨੇ ਅਤੇ ਕਈਆਂ ਦੇ ਪੱਤਿਆਂ ਦੇ ਵਿੱਚ ਥੋੜ੍ਹੀ ਜਿਹੀ ਕਾਲਸ ਟਾਈਪ ਆਉਂਦੀ ਹੈ ਅਤੇ ਗੁੰਦਮੇ ਫੁੱਲ ਹੁੰਦੇ ਨੇ। ਕਈਆਂ ਦੇ ਫੁੱਲ ਬਿਰਲੇ ਹੁੰਦੇ ਨੇ ਅਤੇ ਚਾਰ ਕੁ ਕਿਸਮਾਂ ਦਾ ਜਿਹੜਾ ਕੈਲੰਡੂਲਾ ਹੈ, ਉਹ ਆਪਣੇ ਕੋਲੇ ਫਾਰਮ 'ਤੇ ਲੱਗਿਆ ਹੋਇਆ ਹੈਗਾ। ਜਿਹੜੀ ਇਹ ਕੈਲੰਡੂਲਾ ਦੀ ਫਸਲ ਹੈ, ਇਹ ਇੱਕ ਸੀਜ਼ਨਲ ਫਲਾਵਰ ਹੈ ਅਤੇ ਸੀਜ਼ਨਲ ਫਲਾਵਰ ਦੇ ਵਿੱਚ ਬਹੁਤ ਜ਼ਿਆਦਾ ਵਰਾਇਟੀਆਂ ਜਿਹੜੀਆਂ ਸਰਦੀਆਂ ਦੇ ਵਿੱਚ ਕਿਸਾਨ ਵੀ ਉਗਾਉਂਦੇ ਨੇ, ਪ੍ਰੋਡਕਸ਼ਨ ਲਈ ਫਲਾਵਰ ਸੀਡ ਬਣਾਉਂਦੇ ਨੇ। ਕਈ ਕੰਪਨੀਆਂ ਵੀ ਨੇ ਪੰਜਾਬ ਦੇ ਵਿੱਚ ਜਿਹੜੀਆਂ ਟ੍ਰੇਡਿੰਗ ਕਰਦੀਆਂ ਨੇ ਬੀਜ ਦੀ ਬਾਹਰਲੀਆਂ ਕੰਟਰੀਆਂ 'ਚ, ਮਤਲਬ ਜਿਹੜੀਆਂ ਹੋਰ ਕੰਟਰੀਆਂ ਨੇਗੀਆਂ, ਉੱਥੋਂ ਦੀਆਂ ਕੰਪਨੀਆਂ ਕੰਟਰੈਕਟ ਕਰਕੇ ਪੰਜਾਬ ਦੇ ਫਾਰਮਰਾਂ ਨਾਲ, ਅਤੇ ਕਈ ਕੰਪਨੀਆਂ ਵੀ ਬਣੀਆਂ ਹੋਈਆਂ ਨੇ ਜਿਹੜੀਆਂ ਉਹ ਬੀਜ ਦੀ ਟ੍ਰੇਡਿੰਗ ਕਰਦੀਆਂ ਨੇ। ਪਰ ਆਪਾਂ ਆਪਣੇ ਫਾਰਮ ਲਈ ਬੀਜ ਪੈਦਾ ਕਰਦੇ ਹਾਂ। ਬਹੁਤ ਹਰਮਨ ਪਿਆਰਾ ਜਿਹੜਾ ਇਹ ਫੁੱਲ ਹੈ ਅਤੇ ਬਹੁਤ ਘੱਟ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਮੈਨੇਜਮੈਂਟ ਨਾ ਹੋਣ ਵਾਲਾ, ਸਭ ਤੋਂ ਵਧੀਆ ਸੌਖੇ ਤਰੀਕੇ ਨਾਲ ਉੱਗਣ ਵਾਲਾ ਪੌਦਾ ਹੈ। ਅਤੇ ਇਹਦਾ ਜਿਹੜਾ ਬੀਜ ਹੈ, ਉਹ ਵੀ ਅਸੀਂ ਹੁਣ ਆਪਣੇ ਫਾਰਮ 'ਤੇ ਤਿਆਰ ਕਰ ਰਹੇ ਹਾਂ ਅਤੇ ਅਗਲੇ ਸਾਲ ਇਹਦੀਆਂ ਜਿਹੜੀਆਂ ਸਾਰੀਆਂ ਵਰਾਇਟੀਆਂ ਨੇ, ਉਹ ਬੀਜ ਦੇ ਰੂਪ 'ਚ ਸਾਰਿਆਂ ਨੂੰ ਦੇਵਾਂਗੇ। ਅਤੇ ਜਿਹੜੀ ਆਪਾਂ ਇੱਕ ਮੇਨ ਗੱਲ ਸੀ ਵੀ ਜਿਹੜਾ ਆਪਾਂ ਬੀਜ ਫਾਰਮ ਬਣਾਇਆ ਹੈਗਾ, ਬੀਜ ਫਾਰਮ ਦੇ ਵਿੱਚ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਆਪਾਂ ਹਰ ਇੱਕ ਤਰ੍ਹਾਂ ਦੇ ਫੁੱਲ, ਹਰ ਇੱਕ ਤਰ੍ਹਾਂ ਦੀ ਸਬਜ਼ੀ ਜਾਂ ਫਰੂਟ ਪਲਾਂਟ ਨੂੰ ਕਵਰ ਕਰਨ ਬਾਰੇ ਕੋਸ਼ਿਸ਼ ਕਰ ਰਹੇ ਹਾਂ। ਉਹਦੇ ਵਿੱਚ ਆਪਾਂ ਨੂੰ ਜਿਵੇਂ ਅੱਜ ਆਪਾਂ ਕੈਲੰਡੂਲੇ ਦੀ ਗੱਲ ਕੀਤੀ, ਕੈਲੰਡੂਲੇ ਦਾ ਜਿਹੜਾ ਸੀਡ ਹੈ, ਉਹ ਆਪਣੇ ਕੋਲੇ ਅਗਲੇ ਸੀਜ਼ਨ ਲਈ ਹੁਣ ਬਣ ਰਿਹਾ ਹੈਗਾ ਅਤੇ 20-25 ਦਿਨਾਂ ਨੂੰ, ਮਤਲਬ ਇੱਕ ਮਹੀਨੇ ਤੱਕ ਜਿਹੜਾ ਬੀਜ ਹੈ, ਉਹ ਆਪਣੇ ਕੋਲੇ ਬਣ ਕੇ ਤਿਆਰ ਹੋ ਜਾਵੇਗਾ। ਅਤੇ ਇਹਦੀ ਹਰੇਕ ਸਾਲ ਆਪਾਂ ਪਨੀਰੀ ਵੀ ਸੇਲ ਕਰਦੇ ਹਾਂ ਅਤੇ ਬੀਜ ਵੀ ਸੇਲ ਕਰਦੇ ਹਾਂ ਅਤੇ ਬੂਟੇ ਬਣਾ ਕੇ ਮਾਲੀਆਂ ਨੂੰ ਵੀ ਸੇਲ ਕਰਦੇ ਹਾਂ। ਜਿਵੇਂ ਇਸ ਤਰ੍ਹਾਂ ਦਾ ਬੂਟਾ ਪੋਲੀਥੀਨ 'ਚ ਲੱਗਿਆ ਹੁੰਦਾ ਅਤੇ ਮਾਲੀ ਸਾਡੇ ਕੋਲੋਂ ਲਿਜਾ ਕੇ ਅੱਗੇ ਘਰਾਂ ਤੱਕ ਲਗਾਉਂਦੇ ਨੇ। ਧੰਨਵਾਦ ਦੋਸਤੋ।